ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਹੇ ਪਰਮਾਤਮਾ, ਇਹ ਕੀ ਕਹਿ ਰਹੇ ਹੋ ਦੀਦੀ ਤੁਸੀਂ? ਇਹ ਘਰ ਸਿਰਫ ਜੇਠ ਜੀ ਦੇ ਨਾਮ ਆ, ਬਲਕਿ ਪਾਪਾ ਨੇ ਹੀ ਘਰ ਉਹਨਾਂ ਦੇ ਨਾਮ ਕਰ ਦਿੱਤਾ ਸੀ ਤੇ ਸਾਡੇ ਲਈ ਕੁਝ ਵੀ ਨਹੀਂ ਛੱਡਿਆ। ਸ਼ੀਤਲ ਦੇ ਤਾਂ ਆਪਣੀ ਜਠਾਣੀ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਹੋਸ਼ ਹੀ ਉੱਡ ਗਏ। ਉਸ ਨੂੰ ਇਵੇਂ ਲੱਗਾ ਜਿਵੇਂ ਉਸ ਦੇ ਪੈਰਾਂ ਥੱਲਿਓਂ ਜ਼ਮੀਨ ਹੀ ਖਿਸਕ ਗਈ ਹੋਵੇ। ਇੱਕਦਮ ਉਹਦੀਆਂ ਅੱਖਾਂ ਦੇ ਅੱਗੇ ਹਨੇਰਾ ਛਾਉਣ ਲੱਗਾ। ਉਸ ਨੂੰ ਲੱਗਿਆ ਕਿ ਜੇ ਉਸ ਨੇ ਆਪਣੇ ਆਪ ਨੂੰ ਨਾ ਸੰਭਾਲਿਆ ਤਾਂ ਉਹ ਪੱਕਾ ਜ਼ਮੀਨ ਤੇ ਡਿੱਗ ਜਾਵੇਗੀ, ਕਿਉਂਕਿ ਗੱਲ ਹੀ ਉਸ ਦੀ ਜਠਾਣੀ ਨੇ ਕੁਝ ਐਸੀ ਕਹਿ ਦਿੱਤੀ ਸੀ। ਉਸਨੇ ਤਾਂ ਇੰਨੇ ਵੱਡੇ ਘਰ ਨੂੰ ਲੈ ਕੇ ਨਾ ਜਾਣੇ ਕਿੰਨੇ ਸੁਪਨੇ ਵੇਖ ਲਏ ਸੀ ਕਿ ਉਹ ਇਸ ਘਰ ਨੂੰ ਵੇਚ ਕੇ ਇੱਕ ਛੋਟਾ ਜਿਹਾ ਘਰ ਖਰੀਦ ਲਵੇਗੀ ਤੇ ਬਾਕੀ ਬਚੇ ਪੈਸਿਆਂ ਦੇ ਨਾਲ ਆਪਣੀਆਂ ਦੋਵਾਂ ਬੇਟੀਆਂ ਦੀ ਪੜ੍ਹਾਈ ਲਿਖਾਈ ਕਰਵਾ ਲਵੇਗੀ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਵਾਵੇਗੀ। ਰੋਜ਼ੀ ਰੋਟੀ ਤਾਂ ਉਹ ਕਿਸੇ ਵੀ ਤਰ੍ਹਾਂ ਮਿਹਨਤ ਕਰਕੇ ਕਮਾ ਹੀ ਲਵੇਗੀ, ਪਰ ਅੱਜ ਤਾਂ ਜਠਾਣੀ ਦੀਆਂ ਗੱਲਾਂ ਨੇ ਸਭ ਕੁਝ ਜਿਵੇਂ ਖਤਮ ਹੀ ਕਰ ਦਿੱਤਾ ਸੀ। ਹੁਣੇ ਥੋੜ੍ਹੀ ਦੇਰ ਪਹਿਲਾਂ ਦੀ ਗੱਲ ਆ ਕਿ ਉਹ ਦੁਪਹਿਰ ਦਾ ਖਾਣਾ ਨਿਪਟਾ ਕੇ ਆਪਣੇ ਕਮਰੇ ਦੇ ਵੱਲ ਜਾ ਰਹੀ ਸੀ ਕਿ ਅਚਾਨਕ ਉਸ ਨੂੰ ਆਪਣੀ ਜਠਾਣੀ ਮਮਤਾ ਦੀ ਆਵਾਜ਼ ਸੁਣਾਈ ਦਿੱਤੀ। ਸ਼ੀਤਲ, ਗੱਲ ਇਵੇਂ ਆ ਕਿ ਸੌਰਵ ਦੀ ਬਿਮਾਰੀ ਦੇ ਬਾਅਦ ਅਸੀਂ ਬਹੁਤ ਦਿਨਾਂ ਤੱਕ ਤੁਹਾਨੂੰ ਸਹਾਰਾ ਦਿੱਤਾ, ਪਰ ਹੁਣ ਅਸੀਂ ਇਹ ਘਰ ਤੁੜਵਾ ਕੇ ਫਿਰ ਤੋਂ ਨਵੇਂ ਤਰੀਕੇ ਦਾ ਘਰ ਬਣਵਾਉਣਾ ਚਾਹੁੰਦੇ ਹਾਂ। ਬੁਰਾ ਨਾ ਮੰਨਣਾ, ਪਰ ਅਸੀਂ ਇੰਨੇ ਦਿਨਾਂ ਤੱਕ ਤੁਹਾਡੇ ਤੇ ਦਇਆ ਕੀਤੀ, ਪਰ ਹੁਣ ਹੋਰ ਨਹੀਂ ਕਰ ਸਕਾਂਗੇ। ਇਸੇ ਲਈ ਹੁਣ ਤੁਸੀਂ ਆਪਣਾ ਠਿਕਾਣਾ ਲੱਭ ਹੀ ਲਵੋ। ਮਮਤਾ ਨੇ ਆਪਣੀ ਗੱਲ ਸ਼ੀਤਲ ਦੇ ਸਾਹਮਣੇ ਰੱਖਦੇ ਹੋਏ ਕਿਹਾ। ਪਰ ਦੀਦੀ, ਇਹ ਕੀ ਕਹਿ ਰਹੇ ਹੋ ਤੁਸੀਂ? ਇਸ ਘਰ ਵਿੱਚ ਸੌਰਵ ਦਾ ਵੀ ਤਾਂ ਹਿੱਸਾ ਆ, ਫਿਰ ਅਸੀਂ ਇਹ ਘਰ ਕਿਉਂ ਖਾਲੀ ਕਰੀਏ? ਪਤਾ ਨਹੀਂ ਕਿੱਥੋਂ ਸ਼ੀਤਲ ਦੇ ਅੰਦਰ ਇੰਨੀ ਹਿੰਮਤ ਆ ਗਈ। ਵੈਸੇ ਤਾਂ ਜਦੋਂ ਦਾ ਸੌਰਵ ਨੂੰ ਪੈਰਾਲਾਈਜ਼ ਦਾ ਅਟੈਕ ਆਇਆ, ਉਦੋਂ ਤੋਂ ਉਹ ਮਮਤਾ ਦੀ ਹਰ ਗੱਲ ਵਿੱਚ ਹਾਂ ਵਿੱਚ ਹਾਂ ਹੀ ਮਿਲਾਉਂਦੀ ਸੀ ਨਜ਼ਰ ਆਉਂਦੀ। ਮਮਤਾ ਹਰ ਗੱਲ ਤੇ ਸ਼ੀਤਲ ਨੂੰ ਇਮੋਸ਼ਨਲ ਬਲੈਕਮੇਲ ਕਰ ਰਹੀ ਸੀ ਤੇ ਸ਼ੀਤਲ ਮਜਬੂਰੀ ਵਿੱਚ ਹੀ ਸਹੀ ਸਭ ਕੁਝ ਸਹਿ ਰਹੀ ਸੀ। ਮਮਤਾ ਸ਼ੀਤਲ ਦੀਆਂ ਧੀਆਂ ਨੂੰ ਵੀ ਜਦੋਂ ਮਰਜ਼ੀ ਆਪਣੇ ਪੁੱਤਾਂ ਦੀ ਤੁਲਨਾ ਵਿੱਚ ਬਹੁਤ ਕੁਝ ਸੁਣਾਉਂਦੀਆਂ ਰਹਿੰਦੀ। ਵਿਚਾਰੀ ਸ਼ੀਤਲ ਹਾਲਾਤ ਦੀ ਮਾਰੀ ਮਮਤਾ ਦੀਆਂ ਗੱਲਾਂ ਨੂੰ ਮੰਨਦੀ ਹੋਈ ਨਜ਼ਰ ਆਉਂਦੀ, ਕਿਉਂਕਿ ਇਸ ਦੇ ਇਲਾਵਾ ਸ਼ੀਤਲ ਦੇ ਕੋਲ ਹੋਰ ਕੋਈ ਵੀ ਚਾਰਾ ਨਹੀਂ ਸੀ। ਪਰ ਅੱਜ ਤਾਂ ਉਸ ਦੀ ਜਠਾਣੀ ਨੇ ਜਿਵੇਂ ਧਮਾਕਾ ਹੀ ਕਰ ਦਿੱਤਾ ਸੀ ਤੇ ਉਹ ਚੁੱਪ ਨਾ ਰਹਿ ਸਕੀ। ਸ਼ੀਤਲ, ਇੱਕ ਗੱਲ ਬੜੇ ਧਿਆਨ ਨਾਲ ਸੁਣ ਲਾ, ਇਸ ਭੁੱਲ ਵਿੱਚ ਤਾਂ ਬਿਲਕੁਲ ਵੀ ਨਾ ਰਹਿਣਾ ਕਿ ਇਸ ਘਰ ਵਿੱਚ ਸੌਰਵ ਦਾ ਵੀ ਹਿੱਸਾ ਆ। ਇਹ ਘਰ ਬਾਪੂ ਜੀ ਨੇ ਆਪਣੀ ਬਿਮਾਰੀ ਦੇ ਸਮੇਂ ਹੀ ਆਪਣੀ ਮਰਜ਼ੀ ਦੇ ਨਾਲ ਹੀ ਮੇਰੇ ਪਤੀ ਦੇ ਨਾਮ ਲਿਖਵਾ ਦਿੱਤਾ ਸੀ ਤੇ ਹੁਣ ਇਸ ਘਰ ਵਿੱਚ ਸਿਰਫ ਤੇ ਸਿਰਫ ਸਾਡਾ ਹੀ ਹੱਕ ਆ।
ਇਸ ਲਈ ਤੁਸੀਂ ਆਪਣਾ ਸਮਾਨ ਚੁੱਕੋ ਤੇ ਚੱਲਦੇ ਬਣੋ। ਥੋੜੀ ਦੇਰ ਪਹਿਲਾਂ ਜੋ ਗੱਲ ਮਮਤਾ ਬੜੀ ਹੀ ਨਰਮੀ ਦੇ ਨਾਲ ਬੋਲ ਰਹੀ ਸੀ, ਉਹ ਹੁਣ ਸ਼ੀਤਲ ਦੀ ਗੱਲ ਸੁਣ ਕੇ ਗੁੱਸੇ ਨਾਲ ਬੋਲ ਰਹੀ ਸੀ। ਪਰ ਦੀਦੀ, ਇਹ ਕਿਵੇਂ ਹੋ ਸਕਦਾ ਆ? ਕੋਈ ਵੀ ਪਿਤਾ ਆਪਣੇ ਘਰ ਦਾ ਪੂਰਾ ਹਿੱਸਾ ਦੋ ਪੁੱਤਾਂ ਦੇ ਹੁੰਦੇ ਹੋਏ ਇੱਕ ਦੇ ਨਾਮ ਨਹੀਂ ਕਰ ਸਕਦਾ। ਫਿਰ ਬਾਪੂ ਜੀ ਨੂੰ ਤਾਂ ਪਤਾ ਹੀ ਸੀ ਕਿ ਸੌਰਵ ਸ਼ੁਰੂ ਤੋਂ ਹੀ ਬਿਮਾਰ ਰਹਿੰਦਾ ਤੇ ਉੱਪਰੋਂ ਸਾਡੀਆਂ ਦੋ ਦੋ ਧੀਆਂ ਵੀ ਆ। ਸ਼ੀਤਲ ਨੂੰ ਤਾਂ ਮਮਤਾ ਦੀਆਂ ਗੱਲਾਂ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ। ਜਦੋਂ ਤੋਂ ਸੌਰਵ ਨੂੰ ਲਕਵਾ ਹੋਇਆ ਸੀ, ਉਦੋਂ ਤੋਂ ਉਹ ਬਿਲਕੁਲ ਵੀ ਸਾਫ਼ ਨਹੀਂ ਬੋਲ ਪਾ ਰਿਹਾ ਸੀ। ਬਸ ਇਸੇ ਗੱਲ ਦਾ ਫਾਇਦਾ ਮਮਤਾ ਤੇ ਉਸਦਾ ਪਤੀ ਚੁੱਕਣ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਸੌਰਵ ਦੇ ਅੰਦਰ ਉਹਨਾਂ ਲੋਕਾਂ ਦਾ ਵਿਰੋਧ ਕਰਨ ਦੀ ਹਿੰਮਤ ਹੀ ਨਹੀਂ ਸੀ। ਤੈਨੂੰ ਵਿਸ਼ਵਾਸ ਹੋਵੇ ਜਾਂ ਨਾ ਹੋਵੇ, ਪਰ ਇਹ ਘਰ ਸਿਰਫ ਮੇਰੇ ਪਤੀ ਦੇ ਨਾਮ ਆ ਤੇ ਹੈ, ਤੇ ਇੰਨੀ ਜਲਦੀ ਹੋ ਸਕੇ ਉਨੀ ਜਲਦੀ ਆਪਣਾ ਕੋਈ ਨਾ ਕੋਈ ਹੋਰ ਟਿਕਾਣਾ ਲੱਭ ਲਵੋ। ਇਹ ਤੇਰੇ ਲਈ ਵੀ ਚੰਗਾ ਹੋਵੇਗਾ ਤੇ ਸਾਡੇ ਲਈ ਵੀ। ਇੰਨਾ ਕਹਿ ਕੇ ਮਮਤਾ ਸ਼ੀਤਲ ਨੂੰ ਪਰੇਸ਼ਾਨ ਛੱਡ ਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਸ਼ੀਤਲ ਨੂੰ ਤਾਂ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਹ ਸੌਰਵ ਦੇ ਕੋਲ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਸੌਰਵ ਬੋਲ ਨਹੀਂ ਸਕਦਾ ਸੀ, ਪਰ ਸਮਝ ਸਭ ਕੁਝ ਲੈਂਦਾ ਸੀ। ਉਸ ਨੇ ਆਪਣੇ ਟੁੱਟੇ-ਫੁੱਟੇ ਲਫ਼ਜ਼ਾਂ ਦੇ ਨਾਲ ਸ਼ੀਤਲ ਨੂੰ ਇਸ ਤਰ੍ਹਾਂ ਰੋਣ ਦਾ ਕਾਰਨ ਪੁੱਛਿਆ। ਸ਼ੀਤਲ ਸਭ ਕੁਝ ਦੱਸ ਕੇ ਸੌਰਵ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ, ਪਰ ਹੁਣ ਤਾਂ ਸ਼ੀਤਲ ਬਿਲਕੁਲ ਵੀ ਚੁੱਪ ਨਹੀਂ ਰਹਿ ਸਕੀ ਤੇ ਉਸਨੇ ਰੋਂਦੇ-ਰੋਂਦੇ ਸਾਰਾ ਕੁਝ ਸੌਰਵ ਨੂੰ ਹੀ ਦੱਸ ਦਿੱਤਾ। ਸੌਰਵ ਚੁੱਪਚਾਪ ਇਹ ਗੱਲਾਂ ਸੁਣਦਾ ਰਿਹਾ, ਪਰ ਅਚਾਨਕ ਉਸਦੇ ਚਿਹਰੇ ਤੇ ਇੱਕ ਚਮਕ ਜਿਹੀ ਆ ਗਈ ਤੇ ਉਹ ਇੱਕਦਮ ਗੌਰਵ ਗੌਰਵ ਦਾ ਨਾਮ ਲੈਣ ਲੱਗਾ। ਪਹਿਲਾਂ ਤਾਂ ਸ਼ੀਤਲ ਨੂੰ ਕੁਝ ਨਹੀਂ ਸਮਝ ਆਇਆ, ਪਰ ਅਚਾਨਕ ਉਸ ਨੂੰ ਯਾਦ ਆਇਆ ਕਿ ਗੌਰਵ ਨਾਮ ਦਾ ਸੌਰਵ ਦਾ ਇੱਕ ਮਾਮੇ ਦਾ ਮੁੰਡਾ ਆ, ਜੋ ਕਿ ਪੇਸ਼ੇ ਤੋਂ ਵਕੀਲ ਵੀ ਆ। ਜਦੋਂ ਸ਼ੀਤਲ ਨੇ ਗੌਰਵ ਦਾ ਨਾਮ ਲੈ ਕੇ ਦੱਸਿਆ ਤਾਂ ਸੌਰਵ ਨੇ ਸਿਰ ਹਿਲਾ ਕੇ ਹਾਮੀ ਭਰ ਦਿੱਤੀ। ਹੁਣ ਤਾਂ ਸ਼ੀਤਲ ਨੂੰ ਵੀ ਇੱਕ ਨਵੀਂ ਆਸ਼ਾ ਦੀ ਕਿਰਨ ਨਜ਼ਰ ਆਉਣ ਲੱਗੀ ਤੇ ਉਸਨੇ ਝੱਟ ਗੌਰਵ ਨੂੰ ਫੋਨ ਮਿਲਾ ਲਿਆ। ਭਰਾ ਜੀ, ਇਵੇਂ ਇਵੇਂ ਸਾਰੀ ਗੱਲ ਆ, ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਤੁਸੀਂ ਆ ਜਾਓ। ਸ਼ੀਤਲ ਲਗਭਗ ਰੋਣ ਹੀ ਵਾਲੀ ਸੀ ਤੇ ਦੂਸਰੇ ਹੀ ਦਿਨ ਗੌਰਵ ਉੱਥੇ ਆ ਗਿਆ, ਕਿਉਂਕਿ ਸਾਰਿਆਂ ਨੂੰ ਸੌਰਵ ਦੀ ਇਸ ਹਾਲਤ ਦੀ ਵਜ੍ਹਾ ਨਾਲ ਸ਼ੀਤਲ ਨਾਲ ਹਮਦਰਦੀ ਸੀ। ਗੌਰਵ ਨੂੰ ਅਚਾਨਕ ਆਪਣੇ ਘਰ ਵੇਖ ਕੇ ਮਮਤਾ ਤੇ ਉਸਦਾ ਪਤੀ ਵੀ ਚੌਂਕ ਗਏ, ਕਿਉਂਕਿ ਉਹਨਾਂ ਨੂੰ ਸ਼ੀਤਲ ਤੋਂ ਇਸ ਤਰ੍ਹਾਂ ਦੀ ਕੋਈ ਵੀ ਉਮੀਦ ਨਹੀਂ ਸੀ। ਸ਼ੀਤਲ, ਤੂੰ ਕਿਉਂ ਗੌਰਵ ਵੀਰੇ ਨੂੰ ਬੁਲਾਇਆ? ਮਮਤਾ ਸ਼ੀਤਲ ਤੇ ਚਿੱਲਾ ਕੇ ਬੋਲੀ। ਦੀਦੀ, ਹੁਣ ਬਸ, ਹੁਣ ਤੱਕ ਬਹੁਤ ਸਹਿ ਲਿਆ, ਪਰ ਹੁਣ ਹੋਰ ਨਹੀਂ ਸਹੂੰਗੀ। ਤੁਸੀਂ ਸੋਚਿਆ ਕਿ ਸੌਰਵ ਤਾਂ ਬਿਮਾਰ ਹੀ ਆ ਤੇ ਸਾਡੀ ਗੱਲ ਭਲਾ ਕੌਣ ਸੁਣੇਗਾ, ਪਰ ਪਰਮਾਤਮਾ ਹਰ ਕਿਸੇ ਨੂੰ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਉਂਦਾ ਆ। ਤੁਸੀਂ ਇਹ ਸੋਚਿਆ ਹੋਵੇਗਾ ਕਿ ਸਾਡਾ ਹੋਰ ਕੋਈ ਵੀ ਸਾਥ ਨਹੀਂ ਦੇਵੇਗਾ, ਪਰ ਸੌਰਵ ਨੇ ਗੌਰਵ ਵੀਰੇ ਨੂੰ ਬੁਲਾ ਕੇ ਬਹੁਤ ਸਹੀ ਕੀਤਾ ਤੇ ਗੌਰਵ ਭਰਾ ਜੀ ਨੇ ਵੀ ਇੱਥੇ ਆ ਕੇ ਸਾਡੇ ਉੱਤੇ ਬਹੁਤ ਵੱਡਾ ਅਹਿਸਾਨ ਕੀਤਾ ਆ। ਸ਼ੀਤਲ ਨਿਡਰਤਾ ਦੇ ਨਾਲ ਬੋਲੀ, ਪਰ ਤੂੰ ਸਾਡਾ ਕੀ ਵਿਗਾੜ ਲਵੇਂਗੀ? ਮਮਤਾ ਬੜੀ ਬੇਸ਼ਰਮੀ ਦੇ ਨਾਲ ਬੋਲੀ, ਦੀਦੀ, ਇਹ ਤਾਂ ਸ਼ਾਇਦ ਵਕਤ ਹੀ ਦੱਸੂਗਾ। ਸ਼ੀਤਲ ਵੀ ਗੁੱਸੇ ਦੇ ਨਾਲ ਬੋਲੀ, ਬਸ ਤੁਸੀਂ ਇਸ ਘਰ ਦੇ ਕਾਗਜ਼ਾਤ ਦਿਖਾ ਦੇਵੋ ਜਿਸ ਉੱਤੇ ਬਾਪੂ ਜੀ ਨੇ ਇਹ ਘਰ ਤੁਹਾਡੇ ਨਾਮ ਲਿਖਿਆ ਹੋਵੇ। ਗੌਰਵ ਨੇ ਕਿਹਾ, ਪਰ ਇਹੋ ਜਿਹਾ ਕੋਈ ਵੀ ਕਾਗਜ਼ਾਤ ਤਾਂ ਹੈ ਹੀ ਨਹੀਂ। ਤੇ ਹੁਣ ਜਦੋਂ ਘਰ ਦੇ ਸਾਰੇ ਕਾਗਜ਼ਾਤ ਕਢਾਏ ਗਏ ਤਾਂ ਮਮਤਾ ਤੇ ਉਸ ਦਾ ਪਤੀ ਦਾ ਚਿੱਟਾ ਝੂਠ ਸਾਹਮਣੇ ਆ ਗਿਆ। ਗੌਰਵ ਨੇ ਪੂਰੀ ਇਮਾਨਦਾਰੀ ਨਾਲ ਸ਼ੀਤਲ ਤੇ ਗੌਰਵ ਵੱਲੋਂ ਲੜਾਈ ਲੜੀ ਤੇ ਉਹਨਾਂ ਦੋਵਾਂ ਦਾ ਉਹਨਾਂ ਨੂੰ ਪੂਰਾ ਪੂਰਾ ਹੱਕ ਦਿਵਾਇਆ। ਸ਼ੀਤਲ ਨੇ ਆਪਣੀ ਯੋਜਨਾ ਦੇ ਅਨੁਸਾਰ ਉਸ ਘਰ ਦਾ ਅੱਧਾ ਹਿੱਸਾ ਵੇਚ ਕੇ ਇੱਕ ਛੋਟਾ ਜਿਹਾ ਨਵਾਂ ਘਰ ਖਰੀਦ ਲਿਆ ਤੇ ਬਾਕੀ ਪੈਸੇ ਆਪਣੀਆਂ ਕੁੜੀਆਂ ਦੀ ਪੜ੍ਹਾਈ ਤੇ ਲਗਾ ਦਿੱਤੇ। ਵਕਤ ਨੇ ਕਰਵਟ ਬਦਲੀ, ਸੌਰਵ ਵੀ ਸ਼ੀਤਲ ਦੀ ਸੇਵਾ ਤੇ ਦਵਾਈਆਂ ਨਾਲ ਹੌਲੀ-ਹੌਲੀ ਠੀਕ ਹੋਣ ਲੱਗਾ। ਉਹਨਾਂ ਦੀਆਂ ਦੋਵਾਂ ਕੁੜੀਆਂ ਨੇ ਪੜ੍ਹ ਲਿਖ ਕੇ ਚੰਗੀ ਨੌਕਰੀ ਕਰ ਲਈ ਤੇ ਉਹ ਦੋਵੇਂ ਨੌਕਰੀ ਤੇ ਲੱਗ ਗਈਆਂ ਤੇ ਸ਼ੀਤਲ ਨੇ ਚੰਗੀ ਤਰ੍ਹਾਂ ਦੇਖਭਾਲ ਕੇ ਉਹਨਾਂ ਦਾ ਵਿਆਹ ਵੀ ਕਰ ਦਿੱਤਾ। ਪਰਮਾਤਮਾ ਦੀ ਕਿਰਪਾ ਨਾਲ ਦੋਵੇਂ ਜਵਾਈ ਵੀ ਬਿਲਕੁਲ ਉਹਨਾਂ ਦੇ ਪੁੱਤਾਂ ਦੇ ਸਮਾਨ ਮਿਲੇ। ਉਹ ਦੋਵੇਂ ਵੀ ਸੌਰਵ ਤੇ ਸ਼ੀਤਲ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ। ਹੁਣ ਪਰਮਾਤਮਾ ਦੀ ਕਿਰਪਾ ਨਾਲ ਸ਼ੀਤਲ ਦੇ ਪਰਿਵਾਰ ਵਿੱਚ ਸਭ ਕੁਝ ਠੀਕ ਹੋਣ ਲੱਗਾ ਸੀ। ਪਰ ਮਮਤਾ ਜਿਨ੍ਹਾਂ ਬੇਟਿਆਂ ਦੇ ਦਮ ਤੇ ਬਹੁਤ ਜ਼ਿਆਦਾ ਫੁੱਲਦੀ ਸੀ, ਉਹ ਬੇਟੇ ਮਮਤਾ ਤੇ ਉਸਦੇ ਪਤੀ ਦੀਆਂ ਆਦਤਾਂ ਦੀ ਵਜ੍ਹਾ ਨਾਲ ਉਹਨਾਂ ਨੂੰ ਛੱਡ ਕੇ ਅਲੱਗ ਰਹਿਣ ਲੱਗੇ ਤੇ ਸ਼ੀਤਲ ਇਹੀ ਕਹਿੰਦੀ ਨਜ਼ਰ ਆਉਂਦੀ ਕਿ ਜਿਸ ਦਾ ਕੋਈ ਨਹੀਂ ਹੁੰਦਾ, ਉਸ ਦਾ ਪਰਮਾਤਮਾ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਵੇਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।